ਸਤਿ ਸ਼੍ਰੀ ਅਕਾਲ ਬਾਈ ਵੀਰਾਂ ਨੂੰ ਸਾਰਿਆਂ ਨੂੰ। ਅਤੇ ਆਪਾਂ ਨਾ ਅੱਜ ਫੇਸਬੁੱਕ ਦੇ ਜਿਹੜੇ ਬੋਨਸ ਪ੍ਰੋਗਰਾਮ ਬਾਰੇ ਉਹਦੇ ਬਾਰੇ ਦੱਸਣਾ, ਕਿਉਂਕਿ ਫੇਸਬੁੱਕ ਹੁਣ ਬੋਨਸ ਦੇ ਰਹੀ ਆ ਬਈ। ਅਤੇ ਪ੍ਰੋਬਲਮ ਕੀ ਆ, ਕਈ ਵੀਰਾਂ ਨੂੰ ਇਹਦੇ ਬਾਰੇ ਪਤਾ ਨਹੀਂ ਲੱਗ ਰਿਹਾ ਵੀ ਇਹ ਕਿੱਥੇ ਪਿਆ ਵਾ ਜਾਂ ਕਿਵੇਂ ਮਿਲੂਗਾ ਅਤੇ ਕੀ ਆ ਯਾਨੀ ਕਿ ਇਹਦੀ ਜਾਣਕਾਰੀ ਹੈ ਨਾ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਆਪਣੇ ਬਈ ਆਹ ਪ੍ਰੋਫਾਈਲ ਖੋਲ੍ਹ ਕੇ ਅਤੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਜਾਣਾ। ਇਹਦੇ ਵਿੱਚ ਜਾ ਕੇ ਨਾ ਤੁਸੀਂ ਥੱਲੇ ਆ ਕੇ ਪੇ ਆਊਟ ਦੇ ਉੱਪਰ ਨਾ ਸੀ ਆਰ ਲਿਖਿਆ ਵਾ, ਇਹਦੇ 'ਤੇ ਕਲਿੱਕ ਕਰਨਾ। ਇਹਦੇ 'ਤੇ ਕਰਕੇ ਤੁਸੀਂ ਆਹ ਜਿੱਥੇ ਅਰਨ ਲਿਖਿਆ ਹੈ, ਬੋਨਸ ਅਪਡੇਟ ਲਿਖਿਆ, ਇਹਦੇ 'ਤੇ ਓਕੇ ਕਰ ਲੈਣਾ। ਇਹ ਇੱਥੇ ਹੀ ਮਿਲੂਗਾ ਤੁਹਾਨੂੰ ਬਾਈ, ਕੰਟੈਂਟ ਮੋਨੋਟਾਈਜੇਸ਼ਨ ਵਾਲੇ 'ਚ ਮਿਲੂਗਾ ਇਹ। ਆਏ ਦੋ ਬੋਨਸ ਆਏ ਹੋਏ ਆ, ਯਾਨੀ ਕਿ ਸਭ ਨੂੰ ਹੀ ਆਏ ਹੋਣੇ ਆ, ਕਈਆਂ ਨੂੰ ਨਹੀਂ ਆਏ ਤਾਂ ਆ ਜਾਣਗੇ। ਆਹ ਜਿਹੜਾ ਪਹਿਲਾ ਵਾ ਇਹ ਹੈਗਾ ਬਈ ਦਸ ਡਾਲਰ ਦਾ ਬੋਨਸ ਮਿਲੂਗਾ। ਸਿੱਧਾ ਪੰਜਾਬੀ 'ਚ ਦੱਸ ਦਿੰਦਾ ਵੀ ਇਹ ਪੰਜਾਹ ਹਜ਼ਾਰ ਲੋਕ ਦੇਖਣਗੇ ਤਾਂ ਤੁਹਾਨੂੰ ਦਸ ਡਾਲਰ ਮਿਲਣਗੇ ਬੋਨਸ ਦੇ ਰੂਪ 'ਚ। ਅਤੇ ਥੱਲੜਲਾ ਹੈਗਾ ਬਈ ਜੇ ਤੁਸੀਂ ਵੀਹ ਡਾਲਰ ਕਮਾਉਂਦੇ ਆ ਤਾਂ ਤੁਹਾਨੂੰ ਚਾਰ ਚਾਰ ਡਾਲਰ ਹੋਰ ਵਾਧੂ ਮਿਲਣਗੇ, ਯਾਨੀ ਕਿ ਵੀਹ ਕਮਾਓਗੇ ਤਾਂ ਚੌਵੀ ਹੋ ਜਾਣਗੇ। ਅਤੇ ਇਹ ਚੀਜ਼ਾਂ ਬਈ ਕਰੋ, ਫੇਸਬੁੱਕ ਕਮਾਈ ਦਾ ਇੱਕ ਵਧੀਆ ਤੁਹਾਨੂੰ ਦੇ ਰਿਹਾ ਇੱਕ ਸਾਧਨ ਆ ਇਹ, ਅਤੇ ਵਧੀਆ ਕਮਾਈ ਕਰੋ। ਅਤੇ ਬਾਈ ਜੇ ਹੋਰ ਕੁਛ ਵੀ ਪੁੱਛਣਾ ਹੋਇਆ ਆਪਾਂ ਤੋਂ ਹੈ ਨਾ, ਆਪਾਂ ਤੁਹਾਨੂੰ ਫਰੀ ਦੱਸਾਂਗੇ, ਕੋਈ ਪੈਸਾ ਨਹੀਂ ਗਾ ਹੈ ਨਾ। ਅਤੇ ਦੱਬ ਕੇ ਵਧੀਆ ਕੰਮ ਕਰੋ, ਓਰੀਜਨਲ ਕੰਮ ਕਰੋ। ਅਤੇ ਹੋਰ ਵੀ ਕਿਸੇ ਨੇ ਕੁਛ ਪੁੱਛਣਾ ਹੋਇਆ ਤਾਂ ਬਈ ਮੈਸੇਜ ਕਰ ਦਿਓ ਤੁਸੀਂ।